ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਐਤਵਾਰ ਆ ਤੇ ਅਸੀਂ ਸੋਚਿਆ ਆਪਣੇ ਪਰਿਵਾਰ ਨੂੰ ਗੁਰਦੁਆਰਾ ਸਾਹਿਬ ਲੈ ਕੇ ਚੱਲੀਏ। ਬੱਚੇ ਸਾਡੇ ਹੋ ਗਏ ਤਿਆਰ, ਵੇਖੋ ਕਿੱਦਾਂ ਜੱਫੀ ਪਾ ਕੇ ਖਲੋਤੇ ਆ, ਪਰ ਇਹ ਵੈਸੇ ਇਦਾਂ ਦੇ ਨਹੀਂ ਹੈਗੇ। ਇਹ ਵੀਡੀਓ ਬਣਦੀ ਆ ਤਾਂ ਕਰਕੇ ਇਦਾਂ ਬੜਾ ਪਿਆਰ ਪ੍ਰੇਮ ਦਿਖਾ ਰਹੀਆਂ ਨੇ ਕਿ ਅਸੀਂ ਬਹੁਤ ਪਿਆਰ ਕਰਦੇ ਹਾਂ। ਉਂਝ ਇਹ ਲੜਦੀਆਂ ਹੀ ਰਹਿੰਦੀਆਂ ਨੇ। ਤੇ ਸਾਡਾ ਯੂਵੀ ਵੀ ਅੱਜ ਗੁਰਦੁਆਰਾ ਸਾਹਿਬ ਚੱਲਿਆ ਤੇ ਬੀਜੀ ਨੂੰ ਵੀ ਲੈ ਕੇ ਚੱਲੇ ਆ ਆਪਾਂ ਗੁਰਦੁਆਰਾ ਸਾਹਿਬ। ਤੇ ਆਜੋ ਸਾਡੇ ਨਾਲ ਚੱਲੋ ਤਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਈਏ। ਫਿਰ ਅਸੀਂ ਮੰਡੀ ਵੀ ਜਾਣਾ ਕਿਉਂਕਿ ਅੱਜ ਐਤਵਾਰ ਆ, ਚਲੋ ਸੋਚਿਆ ਕਿ ਚਲੋ ਅੱਜ ਮੰਡੀ ਵੀ ਜਾ ਆਉਂਦੇ ਆ। ਗੁਰਦੁਆਰਾ ਸਾਹਿਬ ਆਏ ਆ ਆਪਾਂ, ਇੱਥੋਂ ਸਟਾਰਟਿੰਗ ਹੋ ਜਾਂਦੀ ਹੈ। ਇੰਨੀ ਵੱਡੀ ਪਾਰਕਿੰਗ ਹੈ, ਬਹੁਤ ਵੱਡੀ ਪਾਰਕਿੰਗ ਹੈ। ਬਹੁਤ ਸੰਗਤ ਸੀ ਅੱਜ ਕਿਉਂਕਿ ਅੱਜ ਐਤਵਾਰ ਸੀ। ਬੱਚੇ ਵੀ ਇੱਥੇ ਸਕੂਲ, ਪੰਜਾਬੀ ਸਕੂਲ ਲੱਗਦੇ ਆ। ਬਹੁਤ ਸੰਗਤ ਆਈ ਹੋਈ ਸੀ ਅੱਜ। ਬੱਚੇ ਬਹੁਤ ਆਉਂਦੇ ਆ ਕਿਉਂਕਿ ਇੱਥੇ ਪੰਜਾਬੀ ਕਲਾਸ ਹੁੰਦੀ ਹੈ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਆ, ਡੈਂਡੀਨੋਂਗ ਦੇ ਵਿੱਚ ਹੈ ਇਹ ਕੀਸਬਰੋ ਗੁਰਦੁਆਰਾ ਸਾਹਿਬ। ਆ ਗਏ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ। ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਤਾਂ ਵੀਡੀਓ ਨਹੀਂ ਬਣਾ ਸਕਦੇ, ਪਰ ਲੰਗਰ ਛਕਿਆ, ਮਹਾਰਾਜ ਦੀ ਸੇਵਾ ਕੀਤੀ ਤੇ ਫਿਰ ਆਪਾਂ ਹੁਣ ਆ ਗਏ ਬਾਹਰ। ਕਿੱਦਾਂ ਲੱਗਿਆ ਬੀਜੀ ਗੁਰਦੁਆਰਾ ਸਾਹਿਬ ਆਸਟ੍ਰੇਲੀਆ ਦਾ? ਵਧੀਆ ਲੱਗਿਆ?
ਬਹੁਤ ਹੀ ਵਧੀਆ ਧੀਆ, ਬਹੁਤ ਹੀ ਵਧੀਆ।
ਅੱਛਾ ਜੀ।
ਹਾਂਜੀ।
ਲੰਗਰ ਸਵਾਦ ਸੀ?
ਲੰਗਰ ਬਹੁਤ ਸਵਾਦ।
ਅੱਛਾ ਜੀ, ਵਧੀਆ ਦਰਸ਼ਨ ਹੋ ਗਏ ਸੀ ਅੰਦਰ?
ਲੰਗਰ ਗੁਰੂ ਦਾ ਹੁੰਦਾ ਹੀ ਸਵਾਦ ਆ, ਜਿੱਥੇ ਮਰਜ਼ੀ ਬਹਿ ਕੇ ਛਕ ਲਓ।
ਇਹ ਤਾਂ ਬੀਜੀ ਗੱਲ ਸਹੀ ਗੱਲ ਹੈ, ਮਹਾਰਾਜ ਦਾ ਤਾਂ ਇਹ ਹੁੰਦਾ ਹੀ ਸਵਾਦ ਆ।
ਹਾਂ, ਹਾਂ, ਸਵਾਦ ਹੁੰਦਾ।
ਤੇ ਹੋਰ ਸੁਣਾਓ ਬੀਜੀ, ਕਿੱਦਾਂ ਲੱਗਿਆ ਇੱਥੇ ਆ ਕੇ? ਅੱਜ ਮੌਸਮ ਵੀ ਵਧੀਆ ਸੀ ਨਾ?
ਮੈਨੂੰ ਮੌਸਮ ਵਧੀਆ ਤੇ ਗੁਰਦੁਆਰਾ ਵੀ ਵਧੀਆ ਤੇ ਗੁਰੂ ਮਹਾਰਾਜ ਦੇ ਦਰਸ਼ਨ ਵੀ ਵਧੀਆ ਹੋ ਗਏ ਤੇ ਸਭ ਕੁਝ ਵਧੀਆ ਹੋ ਗਿਆ।
ਹਾਂਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਹੁਣ ਅਸੀਂ ਇਸ ਤੋਂ ਬਾਅਦ ਚੱਲੇ ਹਾਂ ਸਬਜ਼ੀ ਮੰਡੀ ਤੇ ਚਲੋ ਤੁਹਾਨੂੰ ਵੀ ਲੈ ਕੇ ਜਾਂਦੇ ਹਾਂ ਆਪਾਂ ਇੱਥੋਂ ਦੀ ਸਬਜ਼ੀ ਮੰਡੀ ਦੇ ਵਿੱਚ।
ਹਾਂਜੀ।
ਆਪਣੀ ਗੱਡੀ ਵੱਲ ਜਾ ਰਹੇ ਹਾਂ। ਆਪਾਂ ਸਬਜ਼ੀ ਮੰਡੀ ਪਹੁੰਚ ਗਏ ਆ। ਬੀਜੀ, ਇਹ ਸਬਜ਼ੀ ਮੰਡੀ ਹੈ ਜਿੱਥੋਂ ਮੈਂ ਸਬਜ਼ੀਆਂ ਲੈ ਕੇ ਆਉਂਦੀ ਹਾਂ ਰੋਜ਼। ਆ ਨਿਆਣੇ ਪਹਿਲਾਂ ਆਪਾਂ ਲੱਦੇ ਨੇ, ਸਬਜ਼ੀਆਂ ਬਾਅਦ ਚ ਲੱਦਾਂਗੇ। ਨਾਜੂ, ਹੈਲੋ ਕਰੋ। ਹੈਲੋ ਮੈਮੂ, ਹੈਲੋ ਨਾਜੂ। ਚਲੋ ਬੀਜੀ ਆ ਜਾਓ, ਤੁਹਾਨੂੰ ਆਪਾਂ ਉੱਥੋਂ ਦੀ ਸਬਜ਼ੀ ਮੰਡੀ ਦਿਖਾਈਏ।
ਬਹੁਤ ਵਧੀਆ ਮੰਡੀ।
ਇੱਥੋਂ ਹਰ ਤਰ੍ਹਾਂ ਦੀਆਂ ਸਬਜ਼ੀਆਂ, ਫਰੂਟ, ਸਭ ਕੁਝ ਬਾਕੀ ਸ਼ਾਪਾਂ ਨਾਲੋਂ ਰੀਜ਼ਨੇਬਲ ਪ੍ਰਾਈਸ ਤੇ ਮਿਲਦਾ। ਮੈਂ ਮੋਸਟਲੀ ਮੰਗਲਵਾਰ ਹੀ ਆਉਂਦੀ ਹੁੰਦੀ ਹਾਂ ਇੱਥੇ ਸਬਜ਼ੀਆਂ ਲੈਣ ਵਾਸਤੇ ਕਿਉਂਕਿ ਇਹਨਾਂ ਨੇ ਬਹੁਤ ਡਿਸਕਾਊਂਟ ਤੇ ਲਾਏ ਹੁੰਦੇ। ਬਹੁਤ ਜ਼ਿਆਦਾ ਵੱਡੀ ਮੰਡੀ ਹੈ ਇਹ, ਛੋਟੀ ਨਹੀਂ, ਬਹੁਤ ਜ਼ਿਆਦਾ ਵੱਡੀ ਮੰਡੀ ਹੈ। ਹਰ ਇੱਕ ਚੀਜ਼ ਮਿਲ ਜਾਂਦੀ ਹੈ ਇੱਥੇ, ਨਾਲੇ ਫਰੈਸ਼ ਹੁੰਦੀ ਹੈ, ਐਵੇਂ ਨਹੀਂ ਹੈਗਾ ਵੀ ਬਹੀ ਹੋਵੇ, ਫਰੈਸ਼ ਹੁੰਦੀ ਹੈ। ਡਰੈਗਨ ਫਰੂਟ ਦੇਖੋ ਕਿੰਨਾ ਸੋਹਣਾ। ਸਾਡੇ ਬੱਚਿਆਂ ਨੂੰ ਦੇਖ ਕੇ ਬੜੇ ਖੁਸ਼ ਹੋਏ ਨੇ।
ਇੱਥੇ ਤਾਂ ਸਬਜ਼ੀਆਂ ਇੰਨੀਆਂ ਸੋਹਣੀਆਂ ਨਾ, ਕਲਰ ਦੇਖੋ, ਜਿਵੇਂ ਕਲਰ ਹੀ ਕੀਤਾ ਹੋਵੇ ਉੱਤੇ, ਇੰਨੀ ਸ਼ਾਈਨ ਕਰਦੀ ਇਹਨਾਂ ਤੇ, ਜਿਵੇਂ ਹੁਣੇ ਸਬਜ਼ੀ ਮੰਡੀ ਦੇ ਵਿੱਚੋਂ ਤੋੜ ਕੇ ਲਿਆਂਦੀ ਹੋਵੇ। ਹਰ ਵੈਰਾਈਟੀ ਦੀ ਸਬਜ਼ੀ ਹੈ ਇੱਥੇ, ਹਰ ਵੈਰਾਈਟੀ ਦੀ। ਹਰ ਇੱਕ ਬੰਦੇ ਦੀ ਆਪਣੀ ਆਪਣੀ ਇੱਥੇ ਸ਼ਾਪ ਹੈ। ਤੇ ਜਿੱਦਾਂ ਜਿਹਨੂੰ ਮਤਲਬ ਕਿ ਕਿਸੇ ਨੇ ਪ੍ਰਾਈਸ ਇੱਕ ਅੱਧੇ ਡਾਲਰ ਦਾ ਹੀ ਫਰਕ ਹੁੰਦਾ, ਜ਼ਿਆਦਾ ਨਹੀਂ ਹੈਗਾ, ਇੰਨਾ ਕੰਪੀਟੀਸ਼ਨ ਨਹੀਂ ਹੁੰਦਾ। ਆਹ ਪਤਾ ਨਹੀਂ ਕਿਹੜਾ ਫਰੂਟ ਆ, ਮੈਂ ਕਦੀ ਨਹੀਂ ਖਾਧਾ, ਪਰ $2 ਦਾ ਲਾਇਆ ਹੋਇਆ ਇਹਨਾਂ ਨੇ ਕਿਲੋ, ਨਹੀਂ ਈਚ ਇੱਕ ਜਿਹੜਾ ਆ $2 ਦਾ ਇਹ। ਕੀਵੀ ਦੇਖੋ ਕਿੰਨੀ ਫਰੈਸ਼ ਆ। ਆ ਬਿੱਲ ਕਰਦੀਆਂ ਨੇ, ਆਪਣੀ ਮਰਜ਼ੀ ਦਾ ਸਬਜ਼ੀ ਫਰੂਟ ਜੋ ਮਰਜ਼ੀ ਪਾ ਲਓ, ਫਿਰ ਇੱਥੇ ਬਿੱਲ ਕਰਾ ਲਓ ਆਪਣਾ ਆ ਕੇ। ਆ ਪਾਲਕ ਆ। ਸਾਗ ਵੀ ਮਿਲ ਜਾਂਦਾ, ਪਰ ਸਾਰੀਆਂ ਦੁਕਾਨਾਂ ਤੋਂ ਨਹੀਂ, ਕਿਸੇ ਕਿਸੇ ਸ਼ਾਪ ਤੋਂ ਹੀ ਮਿਲਦਾ ਆ। ਹੁਣ ਮੈਂ ਬਾਹਰ ਨੂੰ ਨਿਕਲ ਚੱਲੀ ਆ। ਅੱਜ ਸੰਡੇ ਆ ਤਾਂ ਕਰਕੇ ਬਹੁਤ ਰਸ਼ ਹੈ, ਵੈਸੇ ਵੀ ਉਂਝ ਵੀ ਬੜਾ ਰਸ਼ ਹੁੰਦਾ, ਕਿਉਂਕਿ ਹਫਤੇ 'ਚ 3 ਦਿਨ ਨਹੀਂ 4 ਦਿਨ ਖੁੱਲ੍ਹਾ ਹੁੰਦਾ। ਲੱਗੀ ਸਾਡੀ ਸਬਜ਼ੀ ਮਾਰਕੀਟ, ਆਪਾਂ ਤਾਂ ਟਰਾਲੀ ਭਰ ਲਈ ਆ। ਬੀਜੀ, ਕਿੱਦਾਂ ਦੀ ਲੱਗੀ ਮੰਡੀ?
ਬਹੁਤ ਸੋਹਣੀ ਲੱਗੀ।
ਅੱਛਾ, ਕਿੱਦਾਂ ਲੱਗਿਆ ਫਲ ਫਰੂਟ ਇੱਥੋਂ ਦਾ?
ਬਹੁਤ ਵਧੀਆ।
ਹੁਣ ਤਾਂ ਜਾ ਕੇ ਖਾ ਕੇ ਹੀ ਦੱਸਣਗੇ ਬੀਜੀ। ਤੇ ਆ ਪਾਰਕਿੰਗ ਆ, ਹੁਣ ਆਪਾਂ ਆਪਣੀ ਗੱਡੀ ਵੱਲ ਚੱਲੇ ਆ। ਨਾਜਾ ਪੌਪਕੌਰਨ ਲੈ ਕੇ ਜਾਂਦਾ ਆ। ਨਾਜੇ, ਸ਼ਾਦ ਆ?
ਸ਼ਾਦ।
ਪੌਪਕੌਰਨ ਸ਼ਾਦ ਆ? ਕਿੰਨੇ ਕਿੰਨੇ ਲੈ ਕੇ ਦਿੱਤੇ ਦੱਸੋ?
ਸ਼ਾਦ। ਚਾਚੀ ਨੇ।
ਹਾਂਜੀ, ਤੇ ਚਲੋ ਚੱਲਦੇ ਆ ਆਪਾਂ ਹੁਣ ਘਰੇ ਜਾਂਦੇ ਆ ਨਾਲੇ।